ਅਖਬਾਰ 'ਚ ਖਬਰ ਆਈ, ਅਸੀਂ ਆਰਡਰ ਕਰਤਾ, ਸਾਨੂੰ ਪਤਾ ਲੱਗਿਆ ਅਸੀਂ 3 ਮਹੀਨਿਆਂ ਦੇ ਵਿੱਚ 4 ਮਹੀਨੇ ਕਰਤੇ। ਹੁਣ 4 ਮਹੀਨਿਆਂ ਦੀ ਇਕੱਠੀ ਕਣਕ ਮਿਲਿਆ ਕਰੂ, ਆਟਾ ਨਹੀਂ ਮਿਲਣਾ, ਇਕੱਲੀ ਕਣਕ। ਕਣਕ ਵੀ ਐਸੀ ਜਿਹੜੀ ਕਣਕ ਦਾ ਆਟਾ ਮੈਂ ਖਾਂਦਾ ਉਹੀ ਤੁਹਾਡੇ ਘਰਾਂ 'ਚ ਆਊਗੀ। 4 ਮਹੀਨਿਆਂ ਦੀ, 1 ਜੁਲਾਈ ਤੋਂ 31 ਅਕਤੂਬਰ ਤੱਕ ਦਾ ਹੁਣ ਪਹਿਲਾ ਆਊਗਾ, ਫਿਰ 1 ਨਵੰਬਰ ਤੋਂ ਅਗਲੇ 4 ਮਹੀਨੇ, ਫਿਰ ਉਹ ਤੋਂ ਬਾਅਦ ਅਗਲੇ 4 ਮਹੀਨੇ। ਸੋ ਪਬਲਿਕ ਜੋ ਚਾਹੁੰਦੀ ਹੈ, ਪਬਲਿਕ ਕਹਿੰਦੀ ਸਾਨੂੰ ਕਣਕ ਚਾਹੀਦੀ ਹੈ, ਚਾਹੀਦੀ ਹੈ, ਲੈ ਲਓ, ਦੇਵਾਂਗੇ ਕਣਕ। ਲੋਕਾਂ ਦੇ ਮੁਤਾਬਕ ਹੁੰਦਾ ਰਾਜ, ਲੋਕਾਂ ਦੇ ਉੱਤੇ ਥੋੜ੍ਹੀ ਹੁੰਦਾ ਵੀ ਐ ਨਹੀਂ ਐ ਮੈਂ ਤਾਂ ਐ ਕਰੂੰ। ਲੋਕ ਕਹਿੰਦੇ ਚੱਲ ਹੋਈ ਨਹੀਂ, ਜਦੋਂ ਸਾਡੀ ਵਾਰੀ ਆਈ ਫਿਰ ਉਦੋਂ ਕਰ ਦਾਂਗੇ ਅਸੀਂ, ਫਿਰ ਠੀਕ। 100 ਸੁਨਿਆਰ ਦੀ, ਇੱਕ ਲੁਹਾਰ ਦੀ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ। ਸੋ ਇਸ ਕਰਕੇ ਨੌਕਰੀਆਂ ਬਹੁਤ ਕੱਢਣੀਆਂ। ਹੁਣ 10,000 ਨੌਕਰੀਆਂ ਪੰਜਾਬ ਪੁਲਿਸ ਦੇ ਵਿੱਚ ਅਪਰੂਵ ਕਰਤੀਆਂ, ਨੋਟੀਫਿਕੇਸ਼ਨ ਜਾਰੀ ਹੋ ਗਿਆ। ਤੁਹਾਡੇ ਧੀਆਂ ਪੁੱਤਾਂ ਨੂੰ ਬੜੀ ਜਲਦੀ 10,000 ਨੌਕਰੀ ਮਿਲਣ ਵਾਲੀ ਹੈ ਪੰਜਾਬ ਪੁਲਿਸ 'ਚ। ਉਹਦਾ ਕਾਰਨ ਕੀ ਹੈ? ਅੱਜ ਤੋਂ 25 ਸਾਲ ਪਹਿਲਾਂ 2000 ਸਨ 2000 'ਚ ਵੀ 80,000 ਸੀ ਪੁਲਿਸ, ਨਫਰੀ 80,000 ਸੀ, ਅੱਜ ਵੀ 80,000 ਹੈ। ਜਿਹੜੇ ਰਿਟਾਇਰ ਹੁੰਦੇ ਨੇ ਉਹਨਾਂ ਦੀ ਥਾਂ ਤੇ ਨੌਕਰੀਆਂ ਦੇਈ ਜਾਂਦੇ ਆ, ਵਧਾਉਂਦੇ ਨਹੀਂ ਹੈਗੇ, ਜਦ ਕਿ ਲੋੜ ਹੈ ਵਧਾਉਣ ਦੀ। ਜਨਸੰਖਿਆ ਵੱਧ ਗਈ, ਕ੍ਰਾਈਮ ਵੱਧ ਗਿਆ, ਪੁਲਿਸ ਨੂੰ ਅਪਡੇਟ ਕਰਨ ਦੀ। ਸੋ 10,000 ਨੌਕਰੀਆਂ ਵੀ ਪੰਜਾਬ ਪੁਲਿਸ ਦੇ ਵਿੱਚ ਕਰ ਰਹੇ ਹਾਂ। ਔਰ ਜਿੱਥੇ ਵੀ ਮੈਂ ਚਾਹੁੰਦਾ ਕੋਈ ਜਿਹਦਾ ਜਿਹੜਾ ਡਿਜ਼ਰਵ ਕਰਦਾ ਰੱਖੋ ਬਈ, ਨੌਕਰੀ ਦਿਓ ਪੰਜਾਬ 'ਚ। ਮੈਂ ਪੰਜਾਬ 'ਚੋਂ ਕੋਈ ਐਂ ਬਾਹਰ ਨਹੀਂ ਭੇਜਣਾ ਕੋਈ ਕਿ ਇੱਥੇ ਨੌਕਰੀ ਨਹੀਂ ਮਿਲੀ ਚਲੋ ਚੱਲੀਏ, ਕਿਉਂ ਨਹੀਂ ਮਿਲੀ ਵੀ ਕੋਈ ਨਾ ਕੋਈ ਤਾਂ ਪ੍ਰਬੰਧ ਕਰਾਂਗੇ ਨਾ, ਐ ਭੁੱਖਾ ਕਿਵੇਂ ਸੌਣ ਦੇ ਦਾਂਗੇ ਅਸੀਂ? ਪੰਜਾਬ ਦੀ ਧਰਤੀ ਤੇ ਕੋਈ ਭੁੱਖਾ ਸੌਂ ਜਾਊਗਾ? ਸਾਰੇ ਮੁਲਕ ਦਾ ਢਿੱਡ ਭਰਦੇ ਆ ਜੀ, ਤੇ ਪੰਜਾਬ ਦੀ ਧਰਤੀ ਤੇ ਕੋਈ ਭੁੱਖਾ ਰਹਿ ਜੇ, ਇਹ ਕਿਵੇਂ ਹੋ ਜਾਊਗਾ ਜੀ? ਸੋ ਮੈਂ ਤਾਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਦਾ ਹੁੰਦਾ, ਪਰਮਾਤਮਾ ਸਮੱਤ ਬਖਸ਼ੀ, ਬਲ ਬਖਸ਼ੀ, ਜਿੰਨੀ ਕੁ ਇੱਜ਼ਤ ਬਣਾਤੀ ਇੰਨੀ ਕੁ ਰੱਖੀ, ਭਾਵੇਂ ਵਧਾਈ ਨਾ ਪਰ ਘਟਾਈ ਨਾ, ਕਿਸੇ ਗੱਲ ਤੋਂ ਕਾਣਾ ਨਾ ਕਰਦੀ ਲੋਕਾਂ ਤੋਂ, ਸਮੱਤ ਬਖਸ਼ੀ ਰੱਖੀ ਬਸ। ਸੋ ਮੇਰੇ ਲਈ ਤੁਸੀਂ ਕੋਈ ਬਗਾਨੇ ਨਹੀਂ, ਮੇਰੇ ਪਿੰਡਾਂ ਦੇ ਹੋ, ਆਪਣੀਆਂ ਤਾਂ ਪਾਣੀ ਦੀ ਪੱਤਣ ਸਾਂਝੀ ਆਪਣੀ, ਇੱਕੋ ਪੱਤਣ ਦਾ ਪਾਣੀ ਪੀਂਦੇ ਆਪਾਂ, ਰਿਸ਼ਤੇਦਾਰੀਆਂ ਨੇ ਇੱਕ ਦੂਜੇ ਨਾਲ। ਆ ਸ਼ੇਰੋਂ ਮੇਰੀ ਭੂਆ ਵਿਆਹੀ ਹੋਈ ਹੈ, ਉਹ ਭੂਆ ਦੀ ਜਿਹੜੀ ਨਣਦ ਹੈ ਉਹ ਬੜਰੁੱਖੀ ਹੈ, ਜਾਣਦੇ ਹੋਵੋਗੇ ਤੁਸੀਂ, ਠੀਕ ਹੈ ਨਾ। ਆਹੀ ਆਪਣੇ ਦੁੱਗ ਬਹਾਦਰਪੁਰਾ, ਆਪਣੇ ਤਕੀਪੁਰਾ, ਸਾਹੋ ਕੇ ਢੱਡਰੀਆਂ ਮੇਰੀ ਭੈਣ ਵਿਆਹੀ ਹੋਈ ਹੈ, ਚਾਚੇ ਦੀ ਕੁੜੀ। ਆਪਣੇ ਤਾਂ ਸਾਰੇ ਆਪਾਂ ਤਾਂ ਇੱਕੋ ਪੱਤਣ ਦਾ ਪਾਣੀ ਪੀਣ ਵਾਲੇ, ਇੱਕੋ ਜਿਹੇ ਸਮੱਸਿਆਵਾਂ ਨੇ ਆਪਣੀਆਂ ਸਾਰੀਆਂ, ਮੈਨੂੰ ਪਤਾ ਹੈ। ਉਹਨਾਂ ਨੂੰ ਪਤਾ ਹੀ ਕੱਖ ਨਹੀਂ ਪਹਿਲਾਂ ਵਾਲਿਆਂ ਨੂੰ ਕੀ ਪਤਾ, ਉਹਨੂੰ ਸੁਖਬੀਰ ਬਾਦਲ ਨੂੰ ਪਤਾ ਹੈ। ਅੱਜ ਇੱਕ ਵੀਡੀਓ ਭੇਜੀ ਮੈਨੂੰ ਕਿਸੇ ਨੇ, ਪ੍ਰਸ਼ਾਦ ਮੋਗੇ ਤੇ ਨਾ ਪਾਣੀ ਆਇਆ ਪਹਿਲੀ ਵਾਰ 40 ਸਾਲਾਂ ਬਾਅਦ, ਪ੍ਰਸ਼ਾਦ ਰੱਖੀ ਬੈਠੇ ਨੇ ਖਵਾਜਾ ਪੀਰ ਦਾ। ਤੁਹਾਡੇ ਚੋਂ ਵੀ ਕਿਸੇ ਦਾ ਰਿਸ਼ਤੇਦਾਰ ਜਾਂ ਦੋਸਤ ਵਿੱਚ ਕੋਈ ਨੌਕਰੀ, ਹੱਥ ਖੜਾ ਕਰ ਦਿਓ, ਨੌਕਰੀਆਂ ਮਿਲੀਆਂ ਹੋਣਗੀਆਂ। ਹਾਂ, ਕਾਫੀ ਹੱਥ ਖੜੇ ਹੋਏ ਨੇ। ਕੋਈ ਪੈਸਾ ਲੱਗਿਆ? ਕੋਈ ਕਿਸੇ ਐਮਐਲਏ ਦੀ ਜਾਂ ਮੰਤਰੀ ਸਿਫਾਰਿਸ਼ ਪਾਈ? ਬਸ ਆਹ ਚੀਜ਼ ਹੈ। ਬਸ ਜਵਾਕਾਂ ਨੂੰ ਪੜ੍ਹਾਵਾਂਗੇ, ਪੜ੍ਹਾ ਕੇ ਉਹਨਾਂ ਨੂੰ ਅਫਸਰ ਬਣਾਵਾਂਗੇ, ਉਹ ਗਰੀਬੀਆਂ ਚੱਕਣਗੇ। ਜਦੋਂ ਲੱਖ ਲੱਖ 2-2 ਲੱਖ ਦੀਆਂ ਤਨਖਾਹਾਂ ਤੇ ਲੱਗ ਗਏ ਨਾ ਅਫਸਰ ਉਹ, ਉਦੋਂ ਗਰੀਬੀਆਂ ਚੱਕੀਆਂ ਜਾਣਗੀਆਂ ਬੇਬੇ। ਨਹੀਂ ਤਾਂ ਇੰਨੂਆਂ ਨੇ ਗੰਜੀਆਂ ਕਰਤੀਆਂ, ਇੰਨੂਆਂ ਨੇ। ਇੱਥੇ ਇੰਨੂ ਹੀ ਪਿਆ ਬਸ, ਵਾਲ ਝੜ ਗਏ ਇੱਥੋਂ ਐ ਗੋਲ। ਤੜਕੇ ਗੋਹੇ ਵਾਲਾ ਬੱਠਲ, ਦੁਪਹਿਰੇ ਚਰੀ ਦੀ ਪੰਡ, ਆਥਣੇ ਲੱਕੜਾਂ ਦੀ ਭਰੀ। ਹਰ ਵਕਤ ਸਿਰ ਤੇ ਭਾਰ ਹੀ ਰਹਿੰਦਾ। ਕਿੰਨੀਆਂ ਪੀੜ੍ਹੀਆਂ ਹੋ ਗਈਆਂ ਯਾਰ, ਕਦੋਂ ਬਦਲੋਗੇ ਯਾਰ ਤੁਸੀਂ? ਐਡੇ ਐਡੇ ਹੋ ਕੇ ਆਪਦੀਆਂ ਪਾਲੀਆਂ ਕੋਠੀਆਂ ਮਹਿਲ ਬਣਾ ਕੇ ਗਰੀਬਾਂ ਦਾ ਖੂਨ ਚੂਸ ਕੇ ਤੁਰ ਗਏ। ਫਿਰ ਕਹਿੰਦੇ ਹੁਣ ਸਾਨੂੰ ਫੇਰ ਦੁਬਾਰੇ ਮੌਕਾ ਦਿਓ। ਕਿਉਂ ਮੌਕਾ ਦਈਏ ਬਈ? ਹੈਂ ਜੀ, ਕੀ ਕਿਹਾ ਮੈਨੂੰ ਪਤਾ ਨਹੀਂ ਲੱਗਿਆ। ਬੇਬੇ ਦੇ ਸਿਰ ਤੇ ਫਾਂ ਬੱਠਲ, ਬੇਬੇ ਸਿਰ ਤੇ ਬੱਠਲ ਹੀ ਰਹਿ ਗਿਆ। ਉਹੀ ਤਾਂ ਦੁੱਖ ਹੈ। ਇਹ ਬੱਠਲ ਉਦੋਂ ਦੂਰ ਹੋਊਗਾ ਜਦੋਂ ਤੁਹਾਡੇ ਧੀਆਂ ਪੁੱਤ ਨੌਕਰੀਆਂ ਤੇ ਲੱਗੇ, ਜਦੋਂ ਲੱਖ ਲੱਖ ਰੁਪਇਆ ਮਹੀਨਾ ਤੁਹਾਡੇ ਧੀਆਂ ਪੁੱਤ ਕਮਾਉਣ ਲੱਗੇ, ਉਹ ਗਰੀਬੀ ਚੱਕਣਗੇ ਤੁਹਾਡੀ। ਦੇਖ ਲਿਓ, ਸ਼ਰਤ ਲਾ ਲਿਓ ਮੇਰੇ ਨਾਲ। ਮੈਂ ਅੱਜ ਤੋਂ 1.5 ਸਾਲ ਪਹਿਲਾਂ, ਮੈਂ ਅੱਜ ਤੋਂ 1.5 ਸਾਲ ਪਹਿਲਾਂ ਕਿਹਾ ਸੀ ਮੈਂ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰ। ਮਜ਼ਾਕ ਕਰਦੇ ਸੀ ਉਦੋਂ, ਲੈ ਐਂ ਕਿਵੇਂ ਹੋ ਜੂ। ਅੱਜ ਹੈਗੇ ਨਾ? ਆ ਫੜਾ ਦਿਓ ਜੀ, ਕੋਈ ਨਹੀਂ, ਮੈਨੂੰ ਫੜਾ ਦਿਓ। ਮੇਰਾ ਮਤਲਬ ਕਹਿਣ ਦਾ ਇਹ ਹੈ ਕਿ ਜੇ ਇਹ ਚਾਹੁੰਦੇ, ਜੇ ਨੀਤਾਂ ਸੱਚੀਆਂ ਹੁੰਦੀਆਂ, ਸਾਰਾ ਕੁਝ ਹੋ ਸਕਦਾ ਸੀ। ਹੁਣ ਕਿਵੇਂ ਹੋਈ ਜਾਂਦਾ ਜੀ? ਉਹੀ ਖੰਭੇ ਨੇ, ਉਹੀ ਤਾਰਾਂ ਨੇ, ਉਹੀ ਟਰਾਂਸਫਾਰਮਰ ਨੇ, ਉਹੀ ਗ੍ਰਿਡ ਨੇ, ਉਹੀ ਜੈਂਪਰ ਨੇ। ਹੁਣ ਕਿਵੇਂ ਬਿਜਲੀ ਆਈ ਜਾਂਦੀ ਹੈ? ਨਾਲੇ ਦਿਨੇ ਆਉਂਦੀ ਹੈ ਪੂਰੀ। ਮੈਂ ਅਫਸਰਾਂ ਨੂੰ ਬੁਲਾਇਆ, ਬਿਜਲੀ ਵਾਲਿਆਂ ਨੂੰ। ਮੈਂ ਕਿਹਾ ਯਾਰ ਪੂਰੀ ਦੁਨੀਆ ਦੇ ਦਫ਼ਤਰ ਜਿਹੜੇ ਨੇ ਸਵੇਰੇ 9 ਤੋਂ 5 ਖੁੱਲ੍ਹਦੇ ਨੇ ਦਿਨੇ, ਇਹ ਕਿਸਾਨਾਂ ਵਾਲਾ ਦਫ਼ਤਰ ਰਾਤ ਨੂੰ 2:30 ਵਜੇ ਕਿਉਂ ਖੁਲਾ ਲੈਂਦੇ ਹੋ ਵੀ? ਰਾਤ ਨੂੰ ਆਊਗੀ ਜੀ ਲਾਈਟ 2 ਵਜੇ, ਨਾ ਪਹਿਲਾਂ ਸੌਂ ਸਕਦੇ ਨਾ ਬਾਅਦ ਸੌਂ ਸਕਦੇ, ਦਿਨੇ ਦੇ ਦਿਓ ਯਾਰ ਇਹ ਲਾਈਟ। ਕਹਿੰਦੇ ਜੀ ਪਹਿਲਾਂ ਤੋਂ ਚੱਲਿਆ ਆਉਂਦਾ। ਮੈਂ ਕਿਹਾ ਬਦਲੋਗੇ ਕਦੋਂ ਫਿਰ? ਬਦਲੋ ਇਹਨੂੰ। ਹੁਣ ਦਿਨੇ ਆਉਂਦੀ ਹੈ ਜੀ, ਦਿਨੇ ਆਉਂਦੀ ਹੈ ਜੀ। ਕਿਉਂ ਅਸੀਂ ਸੱਪਾਂ ਦੀਆਂ ਸਿਰੀਆਂ ਮਿੱਧੀਏ ਉੱਥੇ ਰਾਤ ਨੂੰ? ਦਿਨ ਰਾਤ ਹੀ ਕਰ ਰੱਖੀ ਹੈ। ਮੈਂ ਕਹਿ ਰੱਖਿਆ, ਮੈਂ ਕਿਹਾ ਉਹ ਆਪ ਹੀ ਬੰਦ ਕਰਨਗੇ ਯਾਰ, ਤੁਸੀਂ ਨਾ ਬੰਦ ਕਰਿਓ। ਮੈਂ ਕੋਈ ਕਿਸਾਨ ਇੰਨਾ ਕਮਲਾ ਨਹੀਂ ਹੈਗਾ ਵੀ ਆਪਦੀਆਂ ਵੱਟਾਂ ਤੋੜ ਲਿਓ, ਪੋਚਣੀਆਂ ਤਾਂ ਉਸੇ ਨੂੰ ਪੈਣਗੀਆਂ, ਉਹ ਆਪ ਹੀ ਬੰਦ ਕਰ ਦੂਗਾ ਜਦੋਂ ਪਾਣੀ ਮਿਲ ਗਿਆ। ਮੈਂ ਉਹਨੂੰ ਕਿਹਾ, ਮੈਂ 8 ਘੰਟੇ ਕਿਹਨੇ ਬਣਾਇਆ ਯਾਰ ਵੀ 8 ਘੰਟੇ, ਉਹ ਵੀ ਵਿੱਚ ਦੀ ਘੰਟਾ ਘੰਟਾ ਕੱਟ ਲਾਉਂਦੇ ਹੋ, ਫਿਰ 2 ਘੰਟੇ, ਫਿਰ ਘੰਟਾ, ਇਹ ਕਿਹਨੇ ਬਣਾਇਆ? ਮੈਂ ਕਿਹਾ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ 8 ਘੰਟਿਆਂ ਨਾਲ ਉਹਦੀ ਜੀਰੀ ਰਮ ਜਾਂਦੀ ਹੈ? ਇਹ 7 ਕਿਉਂ ਨਹੀਂ ਬਣਾਏ, 9 ਕਿਉਂ ਨਹੀਂ ਬਣਾਏ? ਕਹਿੰਦੇ ਜੀ ਸੈਕਟਰੀ ਲੈਵਲ पे मीटिंग हुई थी, उसमें फैसला हुआ था। अच्छा, मैं कहा नक्का लेवल पे कभी मीटिंग हुई है? कहते ये क्या होता है नाका लेवल? मैं कहा नाका नहीं नक्का।
ਨੱਕਾ ਲੈਵਲ 'ਤੇ ਮੀਟਿੰਗ ਹੋਈ ਹੈ ਕਭੀ? ਕਹਿੰਦੇ ਨਹੀਂ। ਮੈਂ ਕਿਹਾ ਲੈ ਕੇ ਜਾਵਾਂਗੇ ਤੁਹਾਨੂੰ। ਕਹਿੰਦੇ ਇਹ ਕਿਆ ਹੋਤਾ ਕਿਆ ਹੈ? ਮੈਂ ਕਿਹਾ ਨੱਕਾ ਉਹ ਹੁੰਦਾ ਜਿੱਥੋਂ ਕਿਆਰੇ ਨੂੰ ਪਾਣੀ ਜਾਂਦਾ ਹੈ। ਉਹ ਤੁਸੀਂ ਕਿਆਰੇ 'ਚ ਉਹਨੇ ਪਾਣੀ ਵੜਤਾ, ਅੱਧਾ ਕਿਆਰਾ ਰਮਿਆ, ਲਾਈਟ ਚਲੀ ਗਈ, ਖਾਲ ਮਰ ਗਿਆ। ਫੇਰ ਆ ਗਈ 2 ਘੰਟੇ ਬਾਅਦ, ਫੇਰ ਉਸੇ ਕਿਆਰੇ ਜਾਊਗਾ। ਉਹ ਕਿਆਰਾ ਭਰਿਆ, ਅਗਲੇ ਛੱਡਿਆ, ਲਾਈਟ ਚਲੀ ਗਈ, ਖਾਲ ਮਰ ਗਿਆ, ਫਿਰ ਦੁਬਾਰੇ ਆਈ, ਫੇਰ। ਮੈਂ ਕਿਹਾ ਤੁਹਾਨੂੰ ਪਤਾ ਖਾਲ ਮਰ ਗਿਆ ਕੀ ਹੁੰਦਾ? ਮੈਂ ਕਿਹਾ ਤੁਸੀਂ ਇਕੱਠੀ ਦਿਓ 11-12 ਘੰਟੇ ਉਹਨਾਂ ਨੂੰ, 8, 8:30, 9, ਵੱਧ ਤੋਂ ਵੱਧ 10 ਘੰਟੇ ਬਾਅਦ ਬੰਦ ਕਰ ਦੇਣਗੇ ਉਹ, ਵੀ ਯਾਰ ਮੇਰਾ ਤਾਂ ਹੋਗਾ, ਕੱਲ੍ਹ ਨੂੰ ਲਾ ਲਾਂਗੇ। ਉਹ ਫਿਰ ਹੁਣ ਕਿਵੇਂ ਆਉਂਦੀ ਹੈ ਬਿਜਲੀ ਇਹ ਜੀ? ਨਾਲੇ 90% ਘਰਾਂ ਨੂੰ ਆਪਾਂ ਵੈਸੇ ਵੀ ਫ੍ਰੀ ਕਰਤੀ 600 ਯੂਨਿਟ, ਬਿਜਲੀ ਵੀ ਆਮ ਹੈ। ਬਿਜਲੀ ਬੋਰਡ ਨੂੰ ਪੁੱਛ ਲਿਓ, ਮੀਡੀਆ ਬੈਠਾ ਸੰਗਰੂਰ ਦਾ, ਸਾਡੇ ਮਿੱਤਰ ਹੀ ਬੈਠੇ ਨੇ, ਲਾਲੀ ਹੋਰੀ ਮੜੁੱਕਾਂ ਵਾਲੇ ਨੇ ਸਾਰੇ। ਬਿਜਲੀ ਬੋਰਡ ਵਾਲੇ ਅਫਸਰਾਂ ਨਾਲ ਇੰਟਰਵਿਊ ਕਰ ਲਿਓ, ਉਹ ਕਹਿੰਦੇ ਪਹਿਲੀ ਵਾਰ ਤਾਂ ਸਾਡਾ ਕਰਜ਼ਾ ਲਾਇਆ ਕਿਸੇ ਨੇ, ਨਹੀਂ ਸਾਡੇ ਤਾਂ ਕਰਜ਼ਾਈ ਹੁੰਦੇ ਸੀ। ਨਾਲੇ ਬਿਜਲੀ ਬੋਰਡ ਦਾ ਕਰਜ਼ਾ ਨਹੀਂ ਹੈਗਾ, ਨਾਲੇ ਥਰਮਲ ਪਲਾਂਟ ਖਰੀਦ ਲਿਆ ਗੋਇੰਦਵਾਲ ਸਾਹਿਬ ਵਾਲਾ, ਪ੍ਰਾਈਵੇਟ ਥਰਮਲ ਪਲਾਂਟ ਖਰੀਦ ਲਿਆ ਸਰਕਾਰ ਨੇ। ਉਹ ਕਹਿੰਦੇ ਘਾਟੇ 'ਚ ਮੈਂ ਸਾਨੂੰ ਦਿਓ, ਅਸੀਂ ਕਰਦੇ ਹਾਂ ਠੀਕ ਇਹਨੂੰ। ਕੋਲਾ ਆਪਣਾ, ਕੋਲੇ ਦੀ ਖਾਨ ਆਪਣੀ ਝਾਰਖੰਡ 'ਚ ਚੱਲਦੀ ਹੈ, ਆਪਾਂ ਚਲਾਈ ਹੈ ਉਹ 540 ਮੈਗਾਵਾਟ ਦਾ ਚੱਲਦਾ ਚੱਲਦਾ ਲਿਆ। ਆਹ ਹੁੰਦੇ ਕੰਮ। ਨਹਿਰ ਬਣਾਵਾਂਗੇ ਹੁਣ ਮਾਲਵਾ ਨਹਿਰ, ਜਿਹੜੀ ਰਾਜਸਥਾਨ ਨੂੰ ਨਹਿਰ ਜਾਂਦੀ ਹੈ ਨਾ, ਜਿਹੜੀ ਇੱਥੋਂ ਆਪਾਂ ਜਾਂਦੇ ਹਾਂ ਮਲੋਟ ਨੂੰ, ਵੱਡੀ ਨਹਿਰ ਜਾਂਦੀ ਹੈ ਰਾਜਸਥਾਨ ਨੂੰ ਹਰੀਕੇ ਤੋਂ, 18,000 ਕਿਊਸਿਕ ਪਾਣੀ ਜਾਂਦਾ ਉਹ 'ਚ। ਉਹਦੇ ਪਰਲੇ ਪਾਸੇ ਪੰਜਾਬ ਦੀ ਨਹਿਰ ਹੈ, ਬਿਲਕੁਲ ਨਹਿਰ ਦੇ ਪਰਲੇ ਪਾਸੇ ਨਾਲ ਹੀ 5000 ਕਿਊਸਿਕ ਉਹ 'ਚ, ਉਹਨੂੰ ਸਰਹੰਦ ਕਹਿੰਦੇ ਆ, ਸਰਹੰਦ ਫੀਡਰ। ਤਾਂ ਉਹ ਫਾਜ਼ਿਲਕਾ, ਜਲਾਲਾਬਾਦ ਵਾਲਾ, ਪੰਨੀਵਾਲ, ਇਹ ਏਰੀਏ ਨੂੰ ਪਾਣੀ ਜਾਂਦਾ, ਪਰ ਜਿਹੜਾ ਇੱਧਰਲੇ ਪਾਸੇ ਵਾਲਾ ਗਿੱਦੜਵਾਹੇ ਵਾਲਾ ਇਲਾਕਾ ਹੈ, ਉਧਰਲੇ ਪਾਸੇ ਨੂੰ ਪਾਣੀ ਦੇਣ ਵਾਸਤੇ ਕੋਈ ਨਹਿਰ ਹੈ ਨਹੀਂ। ਰਾਜਸਥਾਨ ਵਾਲੀ ਚੋਂ ਤਾਂ ਬੱਕਰੀ ਵੀ ਪਾਣੀ ਨਹੀਂ ਪੀ ਸਕਦੀ, ਉਹ ਤੋਂ ਕੱਢ ਹੀ ਨਹੀਂ ਸਕਦੇ ਆਪਾਂ ਸਮਝੋ ਉੱਥੇ ਇਹੋ ਜਿਹੇ ਕਰ ਗਏ ਇਹ ਪੁਰਾਣੇ। ਤਾਂ ਫਿਰ ਕਿਰਲੋਸਕਰ ਦੀਆਂ ਵੱਡੀਆਂ ਮੋਟਰਾਂ ਲਾ ਕੇ ਨਾ, ਮੋਟਰਾਂ ਰਾਹੀਂ ਉਸ ਰਾਜਸਥਾਨ ਵਾਲੀ ਨਹਿਰ ਦੇ ਉੱਤੋਂ ਦੀ ਪਾਣੀ ਇੱਧਰ ਨੂੰ ਸਿੱਟਦੇ ਆ ਜੀ। ਬਿਜਲੀ ਖਪਤ ਹੁੰਦੀ ਹੈ, ਮੋਟਰਾਂ ਤੇ ਖਰਚ ਆਉਂਦਾ। ਅਸੀਂ ਕਿਹਾ ਐਂ ਕਰਦੇ ਹਾਂ, ਆਪਾਂ ਇੱਧਰਲੇ ਪਾਸੇ ਵੀ ਇੱਕ ਬਣਾ ਲੈਂਦੇ ਹਾਂ। ਹਰੀਕੇ ਪੱਤਣ ਤੋਂ ਤਾਂ ਪਾਣੀ ਆਉਣਾ ਹੈ, ਜਿੰਨਾ ਪਾਕਿਸਤਾਨ ਪੂਕਿਸਤਾਨ ਨੂੰ ਜਾਂਦਾ ਥੋੜ੍ਹਾ ਬਹੁਤ ਉਹ ਵੀ ਕੱਟ ਜੂਗਾ ਇੱਧਰ। ਹੁਣ ਇੱਧਰਲੇ ਪਾਸੇ ਨਹਿਰ ਬਣੂਗੀ ਪੰਜਾਬ ਦੀ, ਗਿੱਦੜਵਾਹੇ ਵਾਲੇ ਪਾਸੇ। ਉਹਦੇ ਨਾਲ ਗਿੱਦੜਵਾਹੇ ਤੋਂ ਲੈ ਕੇ ਲੰਬੀ ਜੇ ਸਾਰਾ ਇਲਾਕਾ ਜਿਹੜਾ ਨਾ, ਉਹਦੇ ਨਾਲ ਪਾਣੀ ਦੀ ਘਾਟ ਨਹੀਂ ਰਹਿਣੀ। ਮਾਲਵਾ ਨਹਿਰ ਉਹਦਾ ਨਾਮ ਰੱਖਾਂਗੇ। ਹੈਰਾਨ ਹੋ ਜਾਓਗੇ, ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਹੈ ਜਿਹੜੀ ਬਣਾ ਰਹੇ ਹਾਂ, ਆਜ਼ਾਦੀ ਤੋਂ ਬਾਅਦ।